ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਗਰਮੀਆਂ ਦੇ ਕੱਟ ਪੀਸ ਜੀ। ਕਸਟਮਰ ਦੇ ਮੈਸੇਜ ਬਹੁਤ ਆ ਰਹੇ ਸੀ ਕਿ ਗਰਮੀਆਂ ਦੇ ਕੱਟ ਪੀਸ ਜਲਦੀ ਓਪਨ ਕੀਤੇ ਜਾਣ, ਸੋ ਅਸੀਂ ਤੁਹਾਡੇ ਲਈ ਅੱਜ ਗਰਮੀਆਂ ਦੇ ਕੱਟ ਪੀਸ ਲੈ ਕੇ ਆਏ ਹਾਂ। ਗਰਮੀਆਂ ਦੇ ਜੋ ਕੱਟ ਪੀਸ ਰਹਿਣਗੇ ਜੀ, ਏਕੇ ਟੈਕਸ ਬ੍ਰਾਂਡ ਦੇ ਪ੍ਰਿੰਸਸ ਕਲੈਕਸ਼ਨ ਦੇ ਰਹਿਣਗੇ ਜੀ। ਨਿਊ ਡਿਜ਼ਾਈਨਾਂ ਦੇ ਵਿੱਚ ਸਟਾਕ ਆਇਆ ਆਪਣੇ ਕੋਲ, ਨਿਊ ਪਾਰਸਲ ਆਇਆ ਜੀ। ਜੋ ਨਿਊ ਲੇਟੈਸਟ ਡਿਜ਼ਾਈਨ ਬਣੇ ਆ, ਉਹਨਾਂ ਦੇ ਕੱਟ ਪੀਸ ਓਪਨ ਕਰਾਂਗੇ ਕੱਲ। ਦਿਨ ਰਹਿਣਾ ਜੀ ਮੰਗਲਵਾਰ, ਤਾਰੀਖ ਰਹਿਣੀ ਹੈ ਅਠਾਰਾਂ ਫਰਵਰੀ ਤੇ ਸਮਾਂ ਰਹੂਗਾ ਜੀ ਸਾਢੇ ਨੌ ਵਜੇ। ਸਾਢੇ ਨੌ ਵਜੇ ਦਾ ਸਮਾਂ ਰਹਿਣਾ ਜੀ, ਅਠਾਰਾਂ ਫਰਵਰੀ, ਦਿਨ ਮੰਗਲਵਾਰ ਜੀ, ਇਹ ਯਾਦ ਰੱਖਿਆ ਜਾਵੇ ਜੀ। ਤੇ ਅੱਜ ਸਾਡੇ ਕੋਲ ਦੋ ਭੈਣਾਂ ਆਈਆਂ ਸੀ, ਉਹ ਪੁੱਛ ਰਹੀਆਂ ਸੀ ਕਿ ਤੁਸੀਂ ਹੋਲਸੇਲ ਦੇ ਵਿੱਚ ਵੀ ਕੰਮ ਕਰਦੇ ਹੋ? ਕਈ ਕਸਟਮਰ ਨੂੰ ਇਹ ਨਹੀਂ ਪਤਾ ਕਿ ਅਸੀਂ ਹੋਲਸੇਲ ਦੇ ਵਿੱਚ ਵੀ ਕੱਟ ਪੀਸ ਸੇਲ ਕਰਦੇ ਹਾਂ। ਸੋ ਜਿੰਨਾ ਕਸਟਮਰ ਨੇ ਹੋਲਸੇਲ ਦੇ ਵਿੱਚ ਕੱਟ ਪੀਸ ਖਰੀਦਣੇ ਹੈ ਜੀ, ਉਹ ਸ਼ੋਪ ਤੇ ਵਿਜ਼ਿਟ ਕਰਕੇ ਕੱਟ ਪੀਸ ਖਰੀਦ ਸਕਦੇ ਜੀ। ਅਸੀਂ ਹੋਲਸੇਲ ਦੇ ਵਿੱਚ ਵੀ ਪ੍ਰੋਵਾਈਡ ਕਰਵਾਉਂਦੇ ਹਾਂ ਜੀ ਕੱਟ ਪੀਸ ਜੀ। ਤੇ ਤੁਸੀਂ ਹੋਲਸੇਲ ਦੇ ਵਿੱਚ ਵੀ ਲੈਣਾ ਚਾਹੁੰਦੇ ਹੋ ਕੱਟ ਪੀਸ, ਤੁਹਾਨੂੰ ਮਿਲਣਗੇ। ਤੇ ਰਿਟੇਲ ਦੇ ਵਿੱਚ ਵੀ ਕੱਲ ਕੱਟ ਪੀਸ ਓਪਨ ਕੀਤੇ ਜਾ ਰਹੇ ਜੀ। ਇੱਕ ਸੌ ਸੌ ਰੁਪਏ ਮੀਟਰ ਰੇਟ ਰਹਿਣਾ ਜੀ ਕੱਟ ਪੀਸਾਂ ਦਾ। ਜੋ ਕੱਲ ਪ੍ਰਿੰਸਸ ਕਾਟਨ ਦੇ ਕੱਟ ਪੀਸ ਓਪਨ ਕੀਤੇ ਜਾ ਰਹੇ ਜੀ, ਇਹਨਾਂ ਦਾ ਰੇਟ ਰਹਿਣਾ ਸੌ ਰੁਪਏ ਮੀਟਰ। ਪੰਜ ਮੀਟਰ ਦਾ ਸੂਟ ਪੰਜ ਸੌ ਰੁਪਏ ਦੇ ਵਿੱਚ ਰੈਡੀ ਹੋਣਾ। ਨਾਰਮਲੀ ਇਹ ਸੂਟ ਅੱਠ ਸੌ ਨੌ ਸੌ ਦਾ ਮਾਰਕੀਟ ਪ੍ਰਾਈਸ ਹੈ ਜੀ, ਤੇ ਜਿਹੜਾ ਆਪਾਂ ਪੰਜ ਸੌ ਰੁਪਏ 'ਚ ਕੱਟ ਪੀਸਾਂ ਦੇ ਰੇਟ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਹਾਂ ਜੀ। ਰਿਟੇਲ ਕਸਟਮਰ ਲਈ ਵੀ ਫਾਇਦਾ ਹੈ ਤੇ ਜੋ ਦੁਕਾਨ ਲਈ ਖਰੀਦਣਾ ਚਾਹੁੰਦਾ ਜੀ, ਉਹਨਾਂ ਨੂੰ ਵੀ ਇਹ ਫਾਇਦੇ ਦੇ ਵਿੱਚ ਦਿੱਤੇ ਜਾਣਗੇ ਜੀ। ਤੇ ਹਾਂਜੀ, ਸੌ ਰੁਪਏ ਮੀਟਰ ਦੇ ਵਿੱਚ ਰੇਟ ਰਹਿਣਾ ਪ੍ਰਿੰਸਸ ਕਲੈਕਸ਼ਨ ਦੇ ਕੱਟ ਪੀਸਾਂ ਦਾ, ਕਾਟਨ ਪੀਸ ਰਹਿਣਗੇ ਜੀ। ਕੱਲ ਸਵੇਰ ਦਾ ਟਾਈਮ ਜ਼ਰੂਰ ਨੋਟ ਕੀਤਾ ਜਾਵੇ, ਸਾਢੇ ਨੌ ਵਜੇ, ਦਿਨ ਰਹਿਣਾ ਜੀ ਮੰਗਲਵਾਰ ਤੇ ਤਾਰੀਖ ਰਹਿਣੀ ਹੈ ਅਠਾਰਾਂ ਫਰਵਰੀ। ਹਾਂਜੀ, ਹੁਣ ਓਪਨ ਕਰੋ ਪਾਰਸਲ ਤੇ ਡਿਜ਼ਾਈਨ ਦੇਖ ਲਓ ਜੀ। ਹਜੇ ਆਨਲਾਈਨ ਡਿਲੀਵਰੀ ਅਸੀਂ ਨਹੀਂ ਕਰ ਰਹੇ ਜੀ, ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਹੀ ਕੱਟ ਪੀਸ ਲੈ ਸਕਦੇ ਹੋ। ਇਹਨਾਂ ਨੂੰ ਦਿਖਾਓ ਪ੍ਰੋਪਰ, ਆ ਡਿਜ਼ਾਈਨਾਂ ਨੂੰ ਦਿਖਾ ਦਿਓ। ਪ੍ਰਿੰਸਸ ਕਲੈਕਸ਼ਨ ਦੇ ਕੱਟ ਪੀਸ ਰਹਿਣਗੇ ਜੀ, ਸੌ ਰੁਪਏ ਮੀਟਰ ਰੇਟ ਰਹਿਣਾ ਜੀ। ਨਵੇਂ ਡਿਜ਼ਾਈਨਾਂ ਦੇ ਵਿੱਚ ਸਾਰਾ ਸਟਾਕ ਹੈ। ਕਾਟਨ ਲਾਈਨਿੰਗ ਵੀ ਆਊਗੀ ਜੀ, ਪਲੇਨ ਮਾਲ ਵੀ ਆਊਗਾ, ਸਾਰਾ ਕੁਝ ਆਊਗਾ। ਤੇ ਤੁਸੀਂ ਡਿਜ਼ਾਈਨ ਚੈੱਕ ਕਰ ਲਿਓ, ਕੱਲ ਜ਼ਰੂਰ ਵਿਜ਼ਿਟ ਕਰ ਲਿਓ। ਪੂਰੇ ਇੱਕ ਮਹੀਨੇ ਬਾਅਦ ਅਸੀਂ ਕੱਟ ਪੀਸ ਓਪਨ ਕਰ ਰਹੇ ਹਾਂ ਜੀ ਕੱਲ, ਉਹ ਵੀ ਕਾਟਨ ਦੇ ਕੱਟ ਪੀਸ ਕਰ ਰਹੇ ਹਾਂ ਜੀ। ਸੌ ਰੁਪਏ ਮੀਟਰ ਦੇ ਵਿੱਚ ਦੇਵਾਂਗੇ ਜੀ ਕੱਲ ਵਾਲੇ ਕੱਟ ਪੀਸ ਜੀ। ਪੰਜ ਮੀਟਰ ਦਾ ਸੂਟ ਪੰਜ ਸੌ ਰੁਪਏ ਦੇ ਵਿੱਚ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸਾਰੇ ਸੋਹਣੇ ਡਿਜ਼ਾਈਨ ਆਏ ਹੈ ਜੀ। ਹਾਂਜੀ, ਤੇ ਹੁਣ ਤੁਸੀਂ ਖੋਲੋ ਪਾਰਸਲ।
ਇਹ ਸਾਰਾ ਪਲੇਨ ਦਾ ਪਾਰਸਲ ਹੈ। ਇਹਨਾਂ ਨੂੰ ਵੀ ਸਿੱਧਾ ਰੱਖ ਦਿਓ, ਕਸਟਮਰ ਨੂੰ ਅੱਜ ਵਿਜ਼ੂਅਲ ਕੋਈ ਨਹੀਂ, ਲੰਮੀ ਹੋ ਜਾਣ ਦੋ ਵੀਡੀਓ, ਅੱਜ ਆਪਣੇ ਕੋਲ ਟਾਈਮ ਹੈ ਬਹੁਤ। ਹਾਂਜੀ, ਆ ਤੁਸੀਂ ਚੈੱਕ ਕਰ ਲਓ ਜੀ, ਇਹ ਪਲੇਨ ਦਾ ਹੀ ਪਾਰਸਲ, ਬਸ ਸੈਕਿੰਡ ਨੂੰ, ਇਹ ਪਲੇਨ ਦਾ ਪਾਰਸਲ ਹੈ ਜੀ, ਉਹ ਪ੍ਰਿੰਟਡ ਦਾ ਪਾਰਸਲ ਸੀ, ਮਿਕਸ ਮਾਲ ਆਉਂਦੇ ਹੈ ਜੀ। ਬਸ ਰੱਖ ਦਿਓ, ਦਿਖਾ ਦਿਓ। ਆਹ ਡਿਜ਼ਾਈਨ ਦੇਖੋ ਜੀ, ਵਿੱਚ ਹੀ ਕਾਟਨ ਸ਼ਿਮਰ ਆਊਗੀ ਜੀ। ਕਾਟਨ ਸ਼ਿਮਰ ਦਾ ਪ੍ਰਾਈਸ ਵੀ ਸੌ ਰੁਪਏ ਮੀਟਰ ਰਹਿਣਾ ਹੈ। ਕਾਟਨ ਸ਼ਿਮਰ ਦਾ ਪ੍ਰਾਈਸ ਵੀ ਸੌ ਰੁਪਏ ਮੀਟਰ ਹੀ ਰਹਿਣਾ ਹੈ ਜੀ, ਪੰਜ ਮੀਟਰ ਪੰਜ ਸੌ ਦਾ। ਤੇ ਪਹਿਲੀ ਗੱਠ ਅਸੀਂ ਨਹੀਂ ਤਾਂ ਅਸੀਂ ਮਾਰਚ ਦੇ ਵਿੱਚ ਓਪਨ ਕਰਦੇ ਹੁੰਦੇ ਹਾਂ ਜੀ ਗਰਮੀਆਂ ਦੇ ਕੱਟ ਪੀਸ। ਇਸ ਵਾਰ ਜੀ ਮੌਸਮ ਜਲਦੀ ਤਬਦੀਲ ਹੋਇਆ ਜੀ, ਜਿਸ ਕਰਕੇ ਅਸੀਂ ਅਠਾਰਾਂ ਫਰਵਰੀ ਨੂੰ ਹੀ ਪਹਿਲੀ ਗੱਠ ਓਪਨ ਕਰ ਰਹੇ ਹਾਂ ਜੀ ਗਰਮੀਆਂ ਦੇ ਕੱਟ ਪੀਸਾਂ ਦੀ। ਕਾਫੀ ਡਿਮਾਂਡ ਆ ਰਹੀ ਸੀ ਕਾਟਨ ਕੱਟ ਪੀਸਾਂ ਦੀ, ਤੇ ਸੌ ਰੁਪਏ ਮੀਟਰ ਦੇ ਵਿੱਚ ਕੱਲ੍ਹ ਜੀ ਸੇਲ ਧਮਾਕਾ ਰਹਿਣਾ ਜੀ ਆਪਣਾ ਕਾਟਨ ਦੇ ਕੱਟ ਪੀਸਾਂ ਦਾ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖ ਲਿਓ। ਨਵੇਂ ਵਿਊਅਰਸ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਸਾਡੀ ਸ਼ੋਪ ਦਾ ਨਾਮ, ਐਡਰੈਸ, ਕੰਟੈਕਟ ਨੰਬਰ ਵੀ ਦੇਵਾਂਗੇ। ਤੁਸੀਂ ਸ਼ੋਪ ਤੇ ਵਿਜ਼ਿਟ ਕਰਨ ਲਈ ਕਿਸ ਨੰਬਰ ਤੇ ਕਾਲ ਕਰਕੇ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ। ਕਾਟਨ ਦੇ ਕੱਟ ਪੀਸ ਕੱਲ੍ਹ ਓਪਨ ਕੀਤੇ ਜਾ ਰਹੇ ਜੀ। ਅੱਠ ਸੌ ਰੁਪਏ, ਨੌ ਸੌ ਰੁਪਏ ਵਾਲੇ ਸੂਟਾਂ ਦਾ ਜੋ ਪ੍ਰਾਈਸ ਰਹਿਣਾ ਜੀ, ਪੰਜ ਸੌ ਰੁਪਏ ਦੇ ਵਿੱਚ ਕਾਟਨ ਤੇ ਕੱਟ ਪੀਸ ਰਹਿਣੇ ਜੀ। ਪ੍ਰਿੰਸੈਸ ਕਲੈਕਸ਼ਨ ਜੀ ਆ ਤੁਸੀਂ ਜ਼ਰੂਰ ਚੈੱਕ ਕੀਤਾ ਜਾਵੇ। ਵਿੱਚ ਹੀ ਟੈਬੀ ਲਾਈਨਿੰਗ ਆਊਗੀ ਕਾਟਨ ਜੀ, ਤੇ ਦੂਸਰਾ ਮਾਲ ਵੀ ਆਊਗਾ ਜੀ ਪਲੇਨ, ਤੇ ਵਿਦਆਊਟ ਟੈਬੀ ਲਾਈਨਿੰਗ ਤੋਂ ਬਿਨਾਂ ਵੀ ਮਾਲ ਮਿਲੂਗਾ ਜੀ। ਤਿੰਨ ਚਾਰ ਪਾਰਸਲ ਕੱਲ੍ਹ ਅਸੀਂ ਓਪਨ ਕਰਾਂਗੇ। ਬਾਕੀ ਜੀ ਕਸਟਮਰ ਦੇ ਉੱਤੇ, ਜਿੰਨੇ ਜ਼ਿਆਦਾ ਕਸਟਮਰ ਹੋਣਗੇ ਉਵੇਂ ਪਾਰਸਲ ਖੋਲਾਂਗੇ। ਇੱਕ ਵਾਰ ਮੈਂ ਦੋ ਪਾਰਸਲ ਖੋਲ ਕੇ ਦਿਖਾ ਰਿਹਾ ਤੁਹਾਨੂੰ। ਪਾਰਸਲ ਸਾਡੇ ਕੋਲ ਦੇਖੋ ਚਾਰ ਹੈ ਟੋਟਲ, ਦੋ ਪਾਰਸਲ ਉਹ ਪਿੱਛੇ ਪਏ ਹੈ ਜੀ, ਪਰ ਕੱਲ੍ਹ ਅਸੀਂ ਪਹਿਲਾਂ ਦੋ ਪਾਰਸਲ ਖੋਲਾਂਗੇ। ਜਿਹੜੇ ਅਸੀਂ ਹੁਣ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ, ਪਹਿਲਾਂ ਇਹੀ ਪਾਰਸਲ ਓਪਨ ਕੀਤੇ ਜਾਣਗੇ। ਜੇ ਕਸਟਮਰ ਜ਼ਿਆਦਾ ਹੋਇਆ ਜੀ, ਫਿਰ ਆਪਾਂ ਉਹ ਥਰਡ ਤੇ ਫੋਰਥ ਪਾਰਸਲ ਵੀ ਓਪਨ ਕਰਾਂਗੇ ਜੀ। ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਰਹਿਣਗੇ ਜੀ ਕੱਲ੍ਹ। ਆਹ ਦੇਖੋ, ਇਹਨਾਂ ਵਿੱਚ ਜਿਹੜਾ ਤੁਹਾਨੂੰ ਮਾਲ ਦਿਖੂਗਾ, ਇਹ 'ਚ ਕਾਟਨ ਲਾਈਨਿੰਗ ਨਹੀਂ ਹੋਣੀ, ਪਲੇਨ ਮਾਲ ਹੋਣਗੇ ਜੀ, ਕਿਉਂਕਿ ਕਈ ਜਣੇ ਕਾਟਨ ਲਾਈਨਿੰਗ ਖਰੀਦ ਚੁੱਕੇ ਹੋਣ। ਤੇ ਇਹ ਸਦਾਬਹਾਰ ਕੱਪੜੇ ਜੀ, ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਜੀ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਤੇ ਬਹੁਤ ਹੀ ਪਿਆਰਾ ਕੱਪੜਾ ਜੀ। ਸੌ ਰੁਪਏ ਮੀਟਰ ਦੇ ਵਿੱਚ ਦਿੱਤਾ ਜਾਊਗਾ ਜੀ। ਆਹ ਦੇਖ ਸਕਦੇ ਹੋ ਜੀ ਡਿਜ਼ਾਈਨ। ਕੱਲ੍ਹ ਦਾ ਤਾਰੀਖ ਜ਼ਰੂਰ ਨੋਟ ਕੀਤੀ ਜਾਵੇ, ਅਠਾਰਾਂ ਫਰਵਰੀ ਦਾ ਦਿਨ ਹੈ ਜੀ ਕੱਟ ਪੀਸ ਓਪਨ ਕਰਨ ਦਾ।
ਜੋ ਨਿਊ ਵਿਊਅਰਸ ਹੈ, ਉਹਨਾਂ ਨੂੰ ਦੱਸ ਦਈਏ ਕਿ ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ ਜੀ, ਡੱਬੇ ਵਾਲੀ ਗਲੀ ਦੇ ਵਿੱਚ ਇਹ ਸ਼ੋਪ ਹੈ ਜੀ। ਬੱਸ ਸਟੈਂਡ ਤੋਂ ਸਿਰਫ ਤਿੰਨ ਚਾਰ ਮਿੰਟ ਲੱਗਦੇ ਜੀ ਆਪਣੀ ਸ਼ੋਪ ਤੱਕ ਪਹੁੰਚਣ ਦੇ ਲਈ। ਗਲੀ ਦੇ ਵਿੱਚ ਸ਼ੋਪ ਹੈ ਜੀ। ਬੱਸ ਸਟੈਂਡ ਤੋਂ ਬਾਜ਼ਾਰ ਵਿੱਚ ਦੀ ਜਦੋਂ ਆਪਾਂ ਆਉਂਦੇ ਹਾਂ ਜੀ, ਪੀਰਖਾਨਾ ਆ ਜਾਂਦਾ ਜੀ। ਪੀਰਖਾਨੇ ਦੇ ਨਾਲ ਬਿਲਕੁਲ ਗਲੀ ਹੈ ਜੀ, ਡੱਬੇ ਵਾਲੀ ਗਲੀ ਹੈ। ਇਸ ਗਲੀ ਦੇ ਵਿੱਚ ਆਪਣੀ ਦੁਕਾਨ ਹੈ। ਆਪਣੀ ਬਾਜ਼ਾਰ ਦੇ ਵਿੱਚ ਦੁਕਾਨ ਨਹੀਂ ਹੈ, ਆਪਣੀ ਗਲੀ ਦੇ ਵਿੱਚ ਦੁਕਾਨ ਹੈ ਜੀ, KAKA CLOTH House. ਬਾਕੀ ਇੱਕ ਨੰਬਰ ਦੱਸਦੇ ਜੀ ਤੁਹਾਨੂੰ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਇਸ ਨੰਬਰ ਤੇ ਤੁਸੀਂ ਕਾਲ ਕਰਨਾ ਤੇ ਸ਼ੋਪ ਦਾ ਐਡਰੈਸ ਪੁੱਛ ਸਕਦੇ ਹੋ ਜੀ। ਹਾਂਜੀ, ਤੁਸੀਂ ਬਾਕੀ ਦਾ ਮਾਲ ਓਪਨ ਕਰੋ ਤੇ ਕਸਟਮਰ ਨੂੰ ਸ਼ੋਅ ਕਰੋ। ਜੋ ਸ਼ੋਪ ਲਈ ਵੀ ਕੱਟ ਪੀਸ ਲੈਣਾ ਚਾਹੁੰਦਾ ਜੀ, ਜਰੂਰ ਵਿਜ਼ਿਟ ਕਰ ਲਓ, ਕਿਉਂਕਿ ਹੁਣ ਨਵੇਂ ਮਾਲ ਆਇਆ ਜੀ, ਹੁਣ ਮਾਲ ਮਿਲ ਜਾਣਗੇ। ਸੀਜ਼ਨ ਦੇ ਵਿੱਚ ਇੰਨਾ ਮਾਲ ਨਹੀਂ ਮਿਲਦਾ। ਇਹਦੇ ਵਿੱਚ ਕਾਟਨ ਟੈਬੀ ਦਾ ਦੇਖੋ ਕਾਫੀ ਮਾਲ ਆ ਚੁੱਕਿਆ ਹੈ ਤੇ ਇਹਦਾ ਟ੍ਰੈਂਡ ਰਹਿਣਾ ਜੀ ਕਾਫੀ। ਆ ਵਿੱਚ ਹੀ ਸੀਰਤ ਵਾਲੇ ਵੀ ਪੀਸਸ ਆ ਚੁੱਕੇ ਹੈ ਜੀ। ਸੀਰਤ ਵਾਲਿਆਂ ਦਾ ਪੀਸਾਂ ਦਾ ਰੇਟ ਇੱਕ ਸੌ ਵੀਹ ਰੁਪਏ ਮੀਟਰ ਰਹੂਗਾ ਜੀ। ਇਹ ਧਿਆਨ ਜ਼ਰੂਰ ਦਿੱਤਾ ਜਾਵੇ ਜੀ, ਜੋ ਸੀਰਤ ਦੇ ਪੀਸ ਆਉਂਦੇ ਆ ਜੀ, ਇਹ ਇੱਕ ਸੌ ਵੀਹ ਰੁਪਏ ਮੀਟਰ ਦੇ ਵਿੱਚ ਹੋਣਗੇ ਜੀ, ਜਿਨ੍ਹਾਂ ਤੇ ਆਰੀ ਵਰਕ ਦਾ ਕੰਮ ਕੀਤਾ ਹੋਊਗਾ। ਜੋ ਜਿੰਨੇ ਵੀ ਪਲੇਨ ਫੈਬਰਿਕ ਹੋਣਗੇ ਜੀ ਜਾਂ ਪ੍ਰਿੰਟਡ ਹੋਣਗੇ, ਉਹ ਸੌ ਰੁਪਏ ਮੀਟਰ 'ਚ ਹੋਣਗੇ ਜੀ। ਇੱਕ ਆਪਣਾ ਆਹ ਦੇਖ ਲਓ ਜੀ, KAKA CLOTH House Mansa ਜੀ। ਇਹ ਆਪਣਾ ਨੰਬਰ ਹੈ ਜੀ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ। ਜੋ ਨੀਚੇ ਵਾਲਾ ਨੰਬਰ ਹੈ ਜੀ, ਉਹ ਬੰਦ ਹੋ ਚੁੱਕਿਆ ਹੈ ਜੀ ਤੇ ਕੁਝ ਦਿਨਾਂ ਲਈ ਉਹ ਬੰਦ ਰੱਖਿਆ ਹੋਇਆ ਜੀ ਆਪਾਂ ਨੇ, ਤੇ ਜਦੋਂ ਉਹ ਓਪਨ ਹੋ ਗਿਆ ਤੁਹਾਨੂੰ ਦੱਸਾਂਗੇ ਜੀ। ਜੇ ਤੁਸੀਂ ਕਾਲ ਕਰਨੀ ਹੈ, ਪਹਿਲੇ ਨੰਬਰ ਤੇ ਹੀ ਕਰਨੀ ਹੈ। ਬਾਕੀ ਜੋ ਮੈਂ ਤੁਹਾਨੂੰ ਨੰਬਰ ਦੱਸ ਰਿਹਾ ਜੀ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ, ਇਸ ਨੰਬਰ ਤੇ ਹੀ ਤੁਸੀਂ ਕਾਲ ਕਰਨੀ ਹੈ ਜੀ। ਉਹ ਨੰਬਰ ਮੇਰਾ ਹੈ ਜੀ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ, ਫਸਟ ਨੰਬਰ ਹੈ ਜੀ, ਤੇ ਮੈਂ ਕਦੀ ਕਦੀ ਅਟੈਂਡ ਕਰਦਾ ਜੀ, ਇਸ ਕਰਕੇ ਹੀ ਤੁਹਾਨੂੰ ਇੱਕ ਨੰਬਰ ਮੈਂਸ਼ਨ ਕਰ ਰਿਹਾ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਤੁਸੀਂ ਉਸ ਨੰਬਰ ਤੇ ਹੀ ਕਾਲ ਕਰਕੇ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਆਰੀ ਵਰਕ ਵਾਲੇ ਵੀ ਜੋ ਪੀਸਸ ਹੈ ਦੇਖ ਸਕਦੇ ਹੋ। ਆਰੀ ਵਰਕ ਵਾਲੇ ਪੀਸਾਂ ਦਾ ਰੇਟ ਇੱਕ ਸੌ ਵੀਹ ਰੁਪਏ ਮੀਟਰ ਰਹਿਣਾ ਜੀ, ਬਾਕੀ ਸਾਰਾ ਕੱਪੜਾ ਸੌ ਰੁਪਏ ਮੀਟਰ ਦੇ ਵਿੱਚ ਰਹਿਣਾ ਜੀ। ਆਰੀ ਵਰਕ ਵਾਲੇ ਪੀਸਾਂ ਦਾ ਰੇਟ ਸੌ ਰੁਪਏ, ਇੱਕ ਸੌ ਵੀਹ ਰੁਪਏ ਮੀਟਰ ਇਸ ਕਰਕੇ ਹੈ ਕਿਉਂਕਿ ਇਹ ਥੋੜ੍ਹੇ ਜਿਹੇ ਹੈਵੀ ਹੁੰਦੇ ਆ ਜੀ ਕੱਟ ਪੀਸ ਵਰਕ ਹੋਣ ਕਰਕੇ, ਇਸ ਕਰਕੇ ਇਹਨਾਂ ਦਾ ਰੇਟ ਇੱਕ ਸੌ ਵੀਹ ਰੁਪਏ ਮੀਟਰ ਰਹਿਣਾ ਜੀ। ਅਸੀਂ ਕੱਲ੍ਹ ਦੋ ਪਾਰਸਲ ਤਾਂ ਇਹ ਜੋ ਤੁਹਾਨੂੰ ਸ਼ੋਅ ਕੀਤੇ, ਉਹ ਇਹ ਤਾਂ ਓਪਨ ਹੋਣਗੇ, ਜੋ ਕਰਾਊਡ ਜ਼ਿਆਦਾ ਹੋਇਆ ਜੀ ਫਿਰ ਆਪਾਂ third and fourth parcel we open ਕਰਾਂਗੇ। ਤੇ ਜ਼ਰੂਰ ਸਾਡੀ ਵੀਡੀਓ ਨੂੰ ਬਹੁਤ ਸ਼ੇਅਰ ਕਰਿਓ, ਕਿਉਂਕਿ ਬਹੁਤ ਦਿਨਾਂ ਬਾਅਦ ਅਸੀਂ ਵੀਡੀਓ ਅਪਲੋਡ ਕਰਦੇ ਹਾਂ। ਤੇ ਦੁਬਾਰਾ ਤੋਂ ਮੈਂ ਫਿਰ ਤੋਂ ਬੇਨਤੀ ਕਰਦਾ ਜੀ, ਜੋ ਭੈਣਾਂ ਕੱਪੜੇ ਦਾ ਕੰਮ ਕਰਦੀ ਹੈ ਜੀ ਪਿੰਡਾਂ ਦੇ ਵਿੱਚ ਜੀ, ਉਹ ਸਾਡੇ ਤੋਂ ਹੋਲਸੇਲ ਦੇ ਵਿੱਚ ਕੱਪੜਾ ਖਰੀਦ ਸਕਦੀ ਹੈ ਜੀ। ਸਾਡੇ ਕੋਲ ਇਹ ਸਾਰੇ ਚੀਜ਼ਾਂ ਥਾਨਾਂ ਦੇ ਵਿੱਚ ਵੀ ਮਿਲ ਜਾਣਗੀਆਂ ਤੇ ਬਹੁਤ ਹੀ ਘੱਟ ਰੇਟ ਤੇ ਤੁਹਾਨੂੰ ਇਹ ਸਾਰੇ ਸੂਟ ਆਪਾਂ ਦੇਵਾਂਗੇ ਜੀ। ਹਾਂਜੀ, ਸਾਡੇ ਕੋਲ ਕੈਮਰਿਕ ਦੇ ਸੂਟ ਵੀ ਮਿਲ ਜਾਣਗੇ ਜੀ। ਸਾਡੇ ਕੋਲ ਓਡੀ ਕਲੈਕਸ਼ਨ ਦੇ ਪੀਸ ਸੂਟ ਵੀ ਮਿਲ ਜਾਣਗੇ। ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਆਪਣੇ ਕੋਲ ਜੀ। ਤੇ ਕੋਈ ਭੈਣਾਂ ਦੁਕਾਨ ਲਈ ਲੈਣਾ ਚਾਹੁੰਦੀ ਹੈ ਜੀ, ਤਾਂ ਸਾਡੇ ਕੋਲ ਜ਼ਰੂਰ ਵਿਜ਼ਿਟ ਕਰੋ ਜੀ। ਤੇ ਆਹ ਲੜਕੇ ਦੀ ਫੋਟੋ ਦਿਖਾ ਰਹੇ ਹਾਂ ਜੀ। ਇਸ ਲੜਕੇ ਨੂੰ ਆ ਕੇ ਤੁਸੀਂ ਸ਼ੋਪ ਤੇ ਮਿਲਣਾ ਹੈ ਜੀ ਤੇ ਇਹਨਾਂ ਨਾਲ ਤੁਸੀਂ ਗੱਲ ਕਰਨੀ ਹੈ ਕਿ ਅਸੀਂ ਦੁਕਾਨ ਲਈ ਕੱਪੜਾ ਲੈਣਾ ਹੈ ਜੀ। ਹਾਂਜੀ, ਤੇ ਬਾਕੀ ਤੁਹਾਨੂੰ ਲੜਕਾ ਡੀਲ ਕਰੂਗਾ ਜੀ ਦੁਕਾਨ ਜੋ ਦੁਕਾਨ ਲਈ ਕੱਪੜਾ ਲੈਣਾ ਚਾਹੁੰਦਾ ਹੈ ਜੀ। ਤੇ ਸੌ ਰੁਪਏ ਮੀਟਰ ਦੇ ਵਿੱਚ ਆਪਾਂ ਕੱਟ ਪੀਸ ਓਪਨ ਕਰ ਰਹੇ ਹਾਂ ਜੀ ਕੱਲ੍ਹ ਜੀ। ਬਹੁਤ ਹੀ ਫਾਇਦੇ ਦਾ ਸੌਦਾ ਹੈ ਜੀ ਇਹ, ਜੋ ਕੱਲ੍ਹ ਓਪਨ ਕੀਤਾ ਜਾ ਰਿਹਾ ਜੀ। ਸੂਤੀ ਕੱਪੜਾ ਹੈ ਜੀ। ਬਹੁਤ ਅੱਗੇ ਗਰਮੀ ਦਾ ਸੀਜ਼ਨ ਆ ਰਿਹਾ ਹੈ ਜੀ। ਜੋ ਪਹਿਲਾਂ ਖਰੀਦ ਕੇ ਰੱਖਣਾ ਚਾਹੁੰਦਾ, ਖਰੀਦ ਸਕਦਾ ਹੈ ਜੀ। ਹਾਂਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਹਮੇਸ਼ਾ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ। ਤੇ ਜੋ ਨਵੇਂ ਵਿਊਅਰਸ ਹੈ ਜੀ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ ਅੱਗੇ ਤੇ ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।